جی آیاں نوں، ਕਿੱਦਾਂ ਹਾਲ ਚਾਲ؟ ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਹਮੇਸ਼ਾ ਏਦਾਂ ਹੀ ਹੱਸਦੇ ਵਸਦੇ ਰਹਵੋ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਦੇਖ ਰਹੇ ਹਾਂ ਜੀ ਤਾਰੀ ਬਾਬੇ ਦਾ ਪੋਡਕਾਸਟ ਪਾਰਟ 2 ਦੇਖ ਰਹੇ ਹਾਂ ਤੇ ਆਪਾਂ ਨੇ ਇਹਦੇ ਦੋ ਐਪੀਸੋਡ ਦੇਖ ਲਏ ਨੇ, ਤੀਸਰਾ ਐਪੀਸੋਡ ਆਪਾਂ ਦੇਖਣ ਜਾ ਰਹੇ ਹਾਂ। ਤੇ ਪਹਿਲੇ ਦੇਖਦੇ ਹਾਂ ਜੀ ਐਪੀਸੋਡ 3 ਇਹਦਾ, ਬਾਕੀ ਗੱਲਾਂ ਬਾਅਦ ਵਿੱਚ ਕਰਦੇ ਹਾਂ। ਤੇ ਬਿਨਾਂ ਕਿਸੇ ਦੇਰ ਕੀਤੇ ਵੀਡੀਓ ਕਰਦੇ ਹਾਂ start. Let's get started. Video ਪੂਰੀ ਵੇਖਿਓ, ਬੜੀ ਮਜ਼ੇ ਦੀ ਵੀਡੀਓ ਹੈ।
ਆਈ ਤਾਂ ਲੱਗ ਗਏ ਧੱਕੇ ਨਾਲ, ਅੱਧੇ ਉੱਧਰ ਲੱਗ ਗਏ, ਅੱਧੇ ਉੱਧਰ ਲੱਗ ਗਏ। ਪਰ ਉੱਥੇ ਹੁਣ ਕੰਨ ਪਾਈ ਨਾ ਸੁਣੇ, ਬੈਂਡ ਬਾਜਿਆਂ ਵਾਲੇ ਦੋ ਹੋ ਗਏ। ਦੰਗੜ ਦੂੰ ਦੰਗੜ ਦੂੰ, ਪਿੰਡ ਵਾਲੇ ਖੜ੍ਹੇ ਵੇਖਣ ਵੀ ਦੋ ਬਰਾਤਾਂ।
ਹਾਂ।
ਉਹ ਕਹਿਣ ਵੀ ਸਾਡਾ ਬੁੱਕ ਆ, ਉਹ ਕਹੇ ਵੀ ਸਾਡਾ ਬੁੱਕ ਆ। ਪਿੰਡ ਦੀ ਪੰਚਾਇਤ ਨੇ ਪੁੱਛਿਆ, ਕਹਿੰਦੇ ਵੀ ਦੋ ਤੁਸੀਂ ਮਤਲਬ ਕਿ ਵੀ ਇੱਕੇ ਘਰ ਦੀਆਂ ਕੁੜੀਆਂ? ਕਿ ਨਾ, ਸਾਨੂੰ ਤਾਂ ਪਤਾ ਹੀ ਨਹੀਂ ਉਹ ਕਿੱਥੋਂ ਦੇ ਆ, ਪੈਲਸ ਸਾਡਾ ਹੈ। ਉਹ ਕਹਿੰਦੇ ਸਾਡਾ ਹੈ। ਉਹਨਾਂ ਨੇ ਪੁੱਛਿਆ ਮੇਰੇ ਚਾਚੇ ਨੂੰ, ਕਹਿੰਦੇ ਹਾਂ ਬਈ ਪੈਲਸ ਕਿਹਦਾ ਬੁੱਕ ਕਰਿਆ?
ਹਾਂ।
ਮਤਲਬ ਗਲਤੀ ਨਾਲ ਦੋ ਹੋ ਗਏ ਕਹਿੰਦਾ। ਉਹ ਕਹਿੰਦਾ ਗਲਤੀ ਨਾਲ ਦੋ ਹੋ ਗਏ, ਇਹਨਾਂ ਨੂੰ ਲਿਜਾਈਏ ਕਿੱਥੇ, ਇਹ ਵੀ ਦੱਸ ਦੇ। ਉਹ ਤਾਂ ਗੱਲ ਕਰ, ਐਤਵਾਰ ਦਾ ਦਿਨ ਸੀ, ਸਕੂਲ ਖਾਲੀ ਸੀ। ਇੱਕ ਦਾ ਫਟਾਫਟ ਚੱਕ ਕੇ ਸਕੂਲ ਚ ਲਗੇ ਜੁਗਾੜ, ਤਾਂ ਵਿਆਹ ਕਰਾਏ। ਉਹ ਕਹਿੰਦੇ ਫੜੋ ਚਾਬੀਆਂ ਤੂੰ। ਇਹਦਾ ਕੀ ਹੈ? ਕਹਿੰਦਾ ਫੇਰ ਕਿਤੇ ਤਿੰਨ ਕਰਦੇ। ਬਾਹਲਾ ਸਿਰਾ ਬੰਦਾ ਉਹ।
ਦੋ ਦੋ ਬਰਾਤਾਂ ਕਰ ਦਿੱਤੀਆਂ।
ਹੋਰ ਦੋ ਕਰਤੀਆਂ ਬੁੱਕ, ਬਾਹਲਾ ਸਿਰਾ ਹੈ।
ਅੱਛਾ।
ਹਾਂ, ਆਏ ਮੈਂ ਤਾਂ ਪਹਿਲਾਂ ਤੋਂ ਸ਼ਰਾਰਤੀ ਆ। ਮੈਂ ਮਨਿੰਦਰ ਛੋਟਾ ਹੁੰਦਾ ਸੀ ਬਾਈ, ਤੇ ਮੈਂ ਤੇ ਮੇਰੀ ਮਾਸੀ ਦਾ ਮੁੰਡਾ, ਮੇਰੇ ਵੱਡੇ ਭਰਾ ਦਾ ਵਿਆਹ ਹੋਇਆ ਨਵਾਂ ਨਵਾਂ। ਤੇ ਉਹ ਕਹਿੰਦੇ ਵੀ ਵਿਆਹ ਸੀ ਨਾਨਕੀ ਮੇਰੇ, ਚਾਅ ਬੜਾ ਹੁੰਦਾ ਨਾਨਕੀ ਜਾਣ ਦਾ, ਹਨਾ। ਮੈਨੂੰ ਕਹਿੰਦੇ ਵੀ ਤੂੰ ਘਰੇ ਰਹੀਂ।
ਅੱਛਾ।
ਮੇਰੇ ਇੱਕ ਆਵੇ ਇੱਕ ਜਾਵੇ ਯਾਰ। ਮੈਂ ਕਿਹਾ ਯਾਰ ਮੈਂ ਘਰੇ ਰਹਾਂ?
ਹਾਂ।
ਇਹ ਜਾਣਗੇ ਸਾਰੇ। ਮੇਰੀ ਬੀਬੀ ਦੀ ਭੂਆ ਹੈ, ਉਹ ਸਰਪੰਚ ਹੁੰਦਾ ਸੀ, ਫੁੱਫੜ ਜੀ ਸੀ ਜਿਹੜਾ, ਉਹ ਥੋੜ੍ਹੇ ਹੱਕ ਪੈਂਦੀ ਸੀ ਉਹਨੂੰ। ਉਹ ਸਰਪੰਚ ਹੁੰਦਾ ਸੀਗਾ ਤੇ ਘੜੁੱਕਾ ਕਰਾ ਲਿਆ ਇਹਨਾਂ ਨੇ।
ਠੀਕ ਹੈ।
ਪੀਟਰ ਰੇਹੜਾ।
ਹਾਂ।
ਉਦੋਂ ਹੁੰਦੇ ਪੀਟਰ ਰੇਹੜੇ ਮਸ਼ਹੂਰ ਸੀ। ਮਤਲਬ ਫੁੱਫੜ ਸਾਡਾ ਮੂਹਰੇ ਬਹਿ ਗਿਆ ਏ। ਸਾਰੇ ਲੱਦ ਲਏ। ਮੈਂ ਕਿਹਾ ਵੀ ਮੈਂ ਵੀ ਜਾਣਾ। ਕਹਿੰਦੇ ਨਹੀਂ, ਮੇਰੀ ਮਾਸੀ ਦਾ ਮੁੰਡਾ ਛੋਟਾ, ਮੇਰੇ ਬੇਟੇ ਨਾਲੋਂ ਵੀ ਛੋਟਾ ਸੀਗਾ ਜਿਵੇਂ, ਉਹ ਮੇਰੇ ਨਾਲੋਂ ਛੋਟਾ ਸੀ, ਉਹਨੂੰ ਵੀ ਛੱਡ ਕੇ ਮੇਰੇ ਕੋਲੇ। ਕਹਿੰਦੇ ਦੋਨੇ ਰਹੋ, ਤਾਂ ਤੁਹਾਡਾ ਤਾਇਆ ਤੁਹਾਡੇ ਕੋਲੇ ਆ।
ਠੀਕ ਹੈ।
ਮੈਂ ਕਿਹਾ ਯਾਰ ਬਹੁਤ ਮਾੜੀ ਗੱਲ ਹੋਈ ਆਪਣੇ ਨਾਲ ਤਾਂ ਯਾਰ, ਆਪਾਂ ਤਾਂ ਮਾਰੇ ਗਏ। ਸਾਰੇ ਚੜ੍ਹ ਗਏ। ਮੈਂ ਕਿਹਾ ਰੱਬ ਕਰੇ ਤੁਹਾਡਾ ਘੜੁੱਕਾ ਵੱਜੇ ਕਾਹੇ 'ਚ। ਮੈਂ ਕਿਹਾ ਸਾਰੇ ਹੀ ਰਹਿ ਜਾਓ, ਅਸੀਂ ਇਕੱਲੇ ਹੀ ਰਹਿ ਜਾਈਏ। ਮੈਂ ਕਿਹਾ ਇੱਥੇ ਤੁਰਨ ਲੱਗੇ ਸੀ। ਬਹੁਤ ਭੈੜਾ ਝਾਕਿਆ ਫੁੱਫੜ ਸਾਡਾ ਮੇਰੇ ਵੱਲ। ਉਦੋਂ ਤਾਂ ਕੁਛ ਨਾ ਬੋਲਿਆ, ਚਲ ਉੱਠ ਗਏ। 3 ਵੱਜ ਗਏ, 2:30, 3 ਮੈਂ ਕਿਹਾ ਪਹੁੰਚ ਗਏ ਹੋਣਗੇ। 2:30, 3 ਵਜੇ ਮੇਰੀ ਮਾਸੀ ਦਾ ਮੁੰਡਾ ਬਾਹਰ ਨਿਕਲਿਆ, ਮੈਨੂੰ ਕਹਿੰਦਾ ਓਏ। ਮੈਂ ਕਿਹਾ ਹਾਂ। ਉਹ ਪੂਰਨ ਸੀ ਘੜੁੱਕੇ ਵਾਲਾ। ਕਹਿੰਦਾ ਪੂਰਨ ਤਾਂ ਉਹ ਫਿਰਦਾ ਹੈਗੇ। ਮੈਂ ਕਿਹਾ ਸਹੁੰ ਖਾ।
ਹਾਂ।
ਕਹਿੰਦਾ ਉਹ ਘਕਾਉਣ ਜਿਹੇ ਵਾਲਾ ਮੋਢੇ ਤੇ ਰੱਖੀ ਫਿਰਦਾ ਉਹ ਤਾਂ, ਉਹ ਸਟੀਅਰਿੰਗ ਮੋਢੇ ਤੇ ਰੱਖੀ ਫਿਰੇ। ਮੈਂ ਭੱਜ ਕੇ ਮੈਂ ਕਿਹਾ ਪੂਰਨਾ ਆਹ ਕੀ ਆ? ਕਹਿੰਦਾ ਕਾਲੀ ਜ਼ਬਾਨ ਵਾਲਾ।
ਮੈਂ ਕਿਹਾ ਸਾਡੇ ਵਾਲੇ ਦੱਸਦੇ ਹੈਗੇ ਕਿ ਮਰ ਗਏ, ਉਹ ਤਾਂ ਦੱਸਦੇ ਗੱਲ ਕੀ ਬਣੀ। ਸਾਲਿਆ ਪੂਰੀ ਗੱਲ ਤਾਂ ਦੱਸ ਹੁਣ। ਮੈਂ ਕਿਹਾ ਸਟੀਅਰਿੰਗ ਤਾਂ ਤੂੰ ਲਈ ਫਿਰਦਾ ਉਹਦਾ। ਉਹ ਕਹਿੰਦਾ ਇੱਥੇ ਹੀ ਖੁੱਲ ਗਿਆ, ਕਹਿੰਦਾ ਮੋੜਾਂ ਜਿਹਿਆਂ 'ਚ। ਉਹ ਸਟੀਅਰਿੰਗ ਖੁੱਲਿਆ ਮੋੜਾਂ ਜਿਹਿਆਂ 'ਚ, ਫੁੱਫੜ ਮੂਹਰੇ ਬੈਠਾ ਹੀ ਚੌੜਾ ਹੋਇਆ ਸਰਪੰਚ ਸੀਗਾ। ਉਹ ਇੰਜਣ ਤੋਂ ਦੀ ਗਿਆ ਗਾਂਹ ਝੋਨੇ 'ਚ ਐਂ ਬੈਠਾ। ਓਹੋ, ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ ਕਾਲੀ ਆ। ਉਹ ਕਹਿੰਦੀ ਹੁਣ ਤਾਂ ਉੱਠ ਖੜੋ, ਜ਼ਬਾਨ ਤਾਂ ਬਾਅਦ 'ਚ ਵੇਖ ਲਾਂਗੇ, ਤੇਰਾ ਕੁਛ ਟੁੱਟਿਆ ਤਾਂ ਨਹੀਂ। ਸ਼ਰਮ ਦੇ ਮਾਰੇ ਨੇ ਦੱਸਿਆ ਵੀ ਨਹੀਂ। ਬਾਹਰੇ ਬਾਹਰ ਟਰੈਕਟਰ ਲੈ ਕੇ ਭੱਜ ਗਏ। ਕਹਿੰਦੇ ਟਰੈਕਟਰ ਟਰਾਲੀ ਲਿਆਓ, ਪਹਿਲਾਂ ਹੀ ਟਰੈਕਟਰ ਟਰਾਲੀ ਲੈ ਜਾਓ। ਉਹ ਮੋੜ ਆਏ ਸੀਗੇ। ਉਹ ਪੂਰਨ ਨੂੰ ਮੈਂ ਕਿਹਾ ਤੇ ਖੜੇ ਨੂੰ ਤਾਂ ਤੂੰ 6 ਗੇੜੇ ਦੇਈ ਜਾਂਦੇ ਸਟੀਅਰਿੰਗ ਨੂੰ। ਮੈਂ ਕਿਹਾ ਖੁੱਲਣ ਵਾਲਾ ਹੀ ਸੀ ਉਹ ਯਾਰ। ਉਹ ਜੋ ਮੋੜ 'ਚ ਐਂ ਕਰਿਆ, ਉਹ ਮੁੜਿਆ ਹੀ ਨਹੀਂ, ਸਿੱਧਾ ਹੀ ਲੰਘ ਗਿਆ। ਉਹ ਵਿਚਾਰਾ ਫੁੱਫੜ ਸਾਡਾ ਕਰੇ ਇਹ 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 ਇਹ, ਉਦੋਂ ਨੂੰ ਵੱਜਿਆ ਉਹਨਾਂ ਥੱਲੇ ਜਾ ਕੇ ਫੁੱਫੜ ਇੰਜਣ ਤੋਂ ਦੀ ਉਹ ਪਿਆ। ਐਂ ਸਿਰ ਫੜ ਕੇ ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ ਕਾਲੀ ਹੈ। ਉਹ ਕਹਿੰਦੀ ਫੁੱਫੜ ਜੀ ਪਹਿਲਾਂ ਐਂ ਦੱਸੋ ਕੁਛ ਟੁੱਟਿਆ ਤਾਂ ਨਹੀਂ, ਜ਼ਬਾਨ ਦੀ ਗੱਲ ਤਾਂ ਬਾਅਦ ਚ ਕਰ ਲਾਂਗੇ ਆਪਾਂ। ਸਾਨੂੰ ਜਦੋਂ ਪਤਾ ਲੱਗ ਗਿਆ, ਮੈਂ ਕਿਹਾ ਸਾਲੇ ਆਪਾਂ ਨੂੰ ਕੁੱਟਣਗੇ ਆ ਕੇ ਯਾਰ, ਆਪਣੀ ਤਾਂ ਵੱਧਰੀ ਬਣੂ।
ਹਾਂ।
ਹੁਣ ਸਾਨੂੰ ਪਤਾ ਸੀ ਵੀ 3 ਦਿਨ ਦਾ ਵਿਆਹ ਹੁੰਦਾ ਸੀਗਾ ਨਾ, ਵੀ ਤੀਜੇ ਦਿਨ ਸ਼ਾਮ ਨੂੰ ਆ ਜਾਣਾ।
ਹਾਂ, ਆ ਜਾਣਾ।
ਅਸੀਂ ਪੂਰੇ ਪੱਬਾਂ ਭਾਰ ਹੋਏ ਬੈਠੇ। ਮੈਨੂੰ ਕਹਿੰਦਾ ਜਦੋਂ ਖੜਕਾ ਸੁਣਿਆ ਟਰੈਕਟਰ ਦਾ, ਪੱਤੇ ਬਾਹ ਚੱਲੀ, ਕਹਿੰਦਾ ਨਹੀਂ ਕੁੱਟਣਗੇ ਬਹੁਤ। ਉਦੋਂ ਛਿਟੀਆਂ ਆਮ ਹੀ ਹੁੰਦੀਆਂ ਸੀ ਆਪਣੇ ਕੰਧਾਂ ਨਾਲ ਲਾਈਆਂ।
ਹਾਂ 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 ਹਾਂ।
ਜਦੋਂ ਟਰੈਕਟਰ ਰੁਕਿਆ ਬਾਹਰ 'ਚ ਟੱਪ ਗਏ ਛਿਟੀਆਂ ਤੋਂ ਦੀ। ਅਸੀਂ ਨਹੀਂ ਬੜੇ ਨੇਰੇ ਹੁੰਦੇ ਤੱਕ ਨੇਰੇ ਹੋਏ ਲੱਭ ਕੇ ਲਿਆਏ, ਮਿੰਨਤਾਂ ਮੁੰਨਤਾਂ ਕਰਕੇ। ਕਹਿੰਦੇ ਨਹੀਂ ਕੁਛ ਕਹਿੰਦੇ, ਘਰੇ ਆ ਜਾਓ।
ਘਰੇ ਆ ਜਾਓ।
ਸਾਲਿਓ ਕਹਿੰਦੇ ਕਮਲਿਓ ਤੁਸੀਂ ਤਾਂ ਊਂ ਹੀ ਮਾਰਤੇ ਸੀ, ਐਂ ਥੋੜ੍ਹਾ ਕਹੀਦਾ ਹੁੰਦਾ ਤੁਰਨ ਲੱਗਿਆਂ ਨੂੰ। ਮੈਂ ਕਿਹਾ ਫਿਰ ਤੁਸੀਂ ਹੁਣ ਸਾਰਿਆਂ ਨੂੰ ਸਾਨੂੰ ਇਕੱਲਿਆਂ ਨੂੰ ਛੱਡ ਕੇ ਕਹਿਣਾ ਹੀ ਸੀ। ਉਹ ਕਈ ਵਾਰੀ ਕਈ ਗੱਲ ਸਾਲੀ ਵੈਸੇ ਪੂਰੀ ਹੋ ਜਾਂਦੀ ਹੈ ਯਾਰ, ਹਨਾ।
ਹੂੰ। ਪੂਰੀ ਹੋ ਜਾਂਦੀ ਹੈ।
ਤੇ ਮੇਰਾ ਫੁੱਫੜ ਮੇਰੇ ਤੋਂ ਡਰਨ ਲੱਗ ਗਿਆ।
ਹੂੰ।
ਗੱਲ ਕਹਿਣੀ, ਮੈਂ ਕਹਿਣਾ ਮੈਂ ਕੁਛ ਕਹਿ ਦੂੰ, ਉਹਨੇ ਕਹਿਣਾ ਮੂੰਹ ਬੰਦ ਰੱਖ, ਕੁਛ ਨਾ ਬੋਲੀ। ਉਹਨੂੰ ਐਂ ਲੱਗਦਾ ਹੁੰਦਾ ਵੀ ਸੱਚੀ ਜੇ ਕੁਛ ਕਹਿ ਤਾਂ ਇਹਨੇ ਹੋ ਜੂ। ਮੈਨੂੰ
ਉਹਨੇ ਮੰਨ ਲਿਆ ਵੀ ਜ਼ਬਾਨ ਕਲ ਗਈ ਹੈ।
ਮੇਰੀ ਮਾਸੀ ਦਾ ਮੁੰਡਾ ਕਹਿੰਦਾ ਜੇ ਇੱਕ ਅੱਧੀ ਗੱਲ ਹੋਰ ਆਪਣੀ ਪੂਰੀ ਹੋ ਜੇ, ਕਹਿੰਦੇ ਇਹ ਤੋਂ ਭਲਾ ਪੈਸੇ ਲੈ ਲਿਆ ਕਰਕੇ ਨਿੱਤ ਆਪਾਂ ਵੀ ਇੰਨੇ ਪੈਸੇ ਦੇ ਨਹੀਂ ਤੇਰੇ ਬਾਰੇ ਕੁਛ ਕਹਿਣ ਲੱਗੇ, ਕਹਿੰਦੇ ਇਹਨੇ ਦੇ ਦਿਆ ਕਰਨੇ ਆਪਾਂ ਨੂੰ ਵੀ ਫੜੋ ਯਾਰ ਦਫਾ ਹੋ ਜਾਓ। ਉਦੋਂ ਖੇਡਾਂ ਵੀ ਮਨਿੰਦਰ ਹੁੰਦੀਆਂ ਸੀਗੀਆਂ, ਚੋਰ ਸਿਪਾਹੀ ਆਹ ਖੇਡਦੇ ਸੀ ਨਾ ਆਪਾਂ।
ਹਾਂ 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 ਹਾਂ
ਉਦੋਂ ਹੁਣ ਤਾਂ ਜੇ ਜਵਾਕ ਡਿੱਗ ਪਿਆ ਮਾਂ ਚੱਕਦੀ ਭੱਜ ਕੇ ਆ ਮੇਰਾ ਸੋਨਾ, ਮੇਰੇ ਸੱਟ ਤਾਂ ਨਹੀਂ ਲੱਗੀ, ਮੇਰੇ ਸੋਨੇ ਦੀ ਕਿੱਥੇ ਲੱਗੀ।
ਹਾਂ।
ਉਹ ਤਾਂ ਜੇ ਬਾਂਹ ਵੀ ਕਿਹੜਾ ਸੀ ਡਾਕਟਰ ਦੇ ਤਾਂ ਫੇਰ ਲੈ ਜਾਂਦੇ ਸੀ, ਝੱਟ ਪੈਣੇ ਨੇ ਬਾਂਹ ਤੜਾ ਲਈ ਕੁੱਤੇ ਨੇ, ਤੇ ਤੇਰੇ ਦੀ ਲੈ ਤੇਰੇ ਦੀ ਬਾਂਹ ਤਾਂ ਕੋਈ ਵੇਂਹਦਾ ਹੀ ਨਹੀਂ ਸੀ। ਬਾਂਹ ਤਾਂ ਡਾਕਟਰ ਹੀ ਵੇਂਹਦਾ ਸੀ ਵੀ ਇਹ ਬੰਨਣੀ ਪੈਣੀ ਫੱਟ ਗਈਆਂ ਲਾ ਕੇ, ਉਹ ਤਾਂ ਕੁੱਟ ਪੈਂਦੀ ਸੀ।
ਸਹੀ ਗੱਲ ਆ ਨਾ, ਕੋਈ ਉਹ ਤੋਂ ਕੁੱਟ ਪੈਣੀ ਹੁੰਦੀ ਹੈ। ਸੱਟ ਵੀ ਵੱਜ ਜਾਂਦੀ, ਘਰੇ ਵੜਨ ਤੋਂ ਵੀ ਡਰਦੇ ਵੀ ਕੁੱਟ ਪਊਗੀ।
ਹਾਂ ਹਾਂ, ਉਵੇਂ ਹੀ ਤੁਰੇ ਫਿਰਨਾ ਸੱਟ ਲੱਗੀ ਚ ਬਾਹਰ, ਡਰਦਿਆਂ ਨੇ।
ਹੂੰ। ਹੁਣ ਤਾਂ ਮਿੱਟੀ ਨਹੀਂ ਲੱਗਣ ਦਿੰਦੇ ਜਵਾਕ ਨੂੰ।
ਨਾ ਅਸੀਂ ਸਾਡੇ ਪਿੰਡ ਚੋਰ ਸਿਪਾਹੀ ਖੇਡੀ ਜਾਈਏ।
ਹਾਂ।
ਕਾਲਾ ਹੁੰਦਾ ਸੀ ਮੇਰਾ ਦੋਸਤ ਨੰਬਰਦਾਰਾਂ ਦਾ, ਉਹਨਾਂ ਦੇ ਘਰੇ ਇੱਕ ਥੜਾ ਬਣਿਆ ਹੁੰਦਾ ਸੀ ਚੌਂਤਰਾ, ਉਹ ਅਸੀਂ ਇੱਕ ਪਹਾੜੀ ਬਣਾ ਲਈ ਵੀ ਇਹ ਪਹਾੜੀ ਆ ਵੀ ਇੱਥੇ ਡਾਕੂ ਰਹਿੰਦੇ ਆ, ਅਸੀਂ ਡਾਕੂ ਬਣ ਗਏ।
ਹੂੰ। ਠੀਕ ਹੈ। ਠੀਕ ਹੈ। ਹੂੰ
ਉਹਨਾਂ ਦਾ ਘਰ ਆਏ ਦਰਵਾਜ਼ੇ ਜੇ ਬਣੇ ਹੁੰਦੇ ਆ, ਉਹ ਥਾਣਾ ਬਣਾਤਾ ਵੀ ਜੇਲ੍ਹ ਆ ਇਹ।
ਹੂੰ ਹੂੰ।
ਉਹ ਥਾਣੇਦਾਰ ਬਣ ਗਿਆ ਕਾਲਾ, ਅਸੀਂ ਹੁਣ ਡਾਕੂ ਬਣ ਗਏ।
ਸਿਕੰਦਰ ਹੁੰਦਾ ਸੀ ਸਾਡੇ ਪਿੰਡ ਦਾ ਦੋਹਤਾ ਸੀ, ਉਹ ਉੱਥੇ ਰਹਿੰਦਾ ਹੁੰਦਾ ਸੀ ਸਾਡੇ ਪਿੰਡ।
ਹੂੰ
ਉਹਨਾਂ ਦੇ ਸੱਚੀ ਰਫਲ ਸੀਗੀ 12 ਬੋਰ, ਉਹ ਟੰਗੀ ਪਈ ਹੁੰਦੀ ਕਿੱਲੇ ਤੇ ਐਂ।
ਹੂੰ ਹੂੰ
ਤੇ ਉਹ ਹੁਣ ਮੇਜ਼ ਕੁਰਸੀ ਲਾ ਕੇ ਐਂ ਬੈਠਾ ਥਾਣੇਦਾਰ, ਉਹ ਫੜਿਆ ਵਾ, ਤਾਂ ਨਾਲ ਦੇ ਦੱਸ ਕਿੱਥੇ ਆ? ਤੇ ਉਹ ਮਤਲਬ ਦੱਸ ਨਹੀਂ ਰਿਹਾ, ਉੱਤੋਂ ਐਵੇਂ ਘੁੱਟ ਰਿਹਾ ਜਾਲੀ ਉਹਨੂੰ, ਨਾਲ ਦੇ ਦੱਸ ਕਿੱਥੇ ਆ। ਉਧਰੋਂ ਆ ਗਏ ਚੰਬਲ ਦੇ ਡਾਕੂ, ਅਸੀਂ ਐਵੇਂ ਰੱਸੀਆਂ ਕੋਲੇ ਹੁੰਦੀਆਂ ਜਿਵੇਂ ਤਕੜ ਤੂੰ ਤਕੜ ਤੂੰ ਤਕੜ ਤੂੰ, ਵੀ ਘੋੜਿਆਂ ਤੇ ਆਉਂਦੇ ਆ, ਵੀ ਆਪਾਂ ਹੁਣ ਪਹਾੜੀ ਚੜ੍ਹ ਜਾਂਗੇ ਲੈ ਕੇ ਬੰਦਾ ਆਪਣਾ।
ਹੂੰ ਹੂੰ
ਅਸੀਂ ਥਾਣੇ 'ਚ ਵੜ ਗਏ, ਲੈ ਗਏ ਬੰਦਾ। ਉਹ ਕਹਿੰਦਾ ਰੁਕ ਜਾ ਜਿਉਣਿਆ, ਨਹੀਂ ਗੋਲੀ ਮਾਰੂੰ। ਮੈਂ ਕਿਹਾ ਮਗਰ ਨਾ ਝਾਕੀ, ਮੈਂ ਕਿਹਾ ਮਾਤਾ ਨੇ ਜਿਉਣੇ ਨੂੰ ਕਿਹਾ ਸੀ ਮਗਰ ਨਾ ਝਾਕੀ, ਮੈਂ ਕਿਹਾ ਟੱਪ ਜਾਓ ਪਹਾੜੀ।
ਹੂੰ
ਉਹਨੇ ਸੱਚੀ ਵਾਲੀ ਰਫਲ ਲਾ ਲਈ ਕੰਜਰ ਨੇ, ਉਹਨੇ ਐਂ ਮਾਰਿਆ ਸਿੰਨ ਕੇ ਨਿਸ਼ਾਨਾ, ਉਹ 'ਚ ਸੱਚੀ ਕਾਰਤੂਸ ਸੀ ਬਈ।
ਹੂੰ ਹੂੰ।
ਸਾਡੇ ਨਾਲ ਦਾ ਜਿਹੜਾ ਸਿਕੰਦਰ ਚੜ੍ਹਨ ਲੱਗਿਆ ਸਿੱਟ ਲਿਆ ਉਹਨੇ, ਲੱਤ ਤੇ ਵੱਜਿਆ। ਅਸੀਂ ਤਾਂ ਨਹੀਂ ਮਗਰ ਮੁੜ ਕੇ ਵੇਖਿਆ ਵੀ ਕਿਹੜਾ ਡਿੱਗਿਆ ਕਿਹੜਾ ਨਹੀਂ।
ਅੱਛਾ।
ਥਾਣੇਦਾਰ ਸਾਡੇ ਮੂਹਰ ਦੀ ਜਾਵੇ ਰਫਲ ਸੱਟ ਕੇ। ਥਾਣੇਦਾਰ ਸਾਨੂੰ ਕਹਿੰਦਾ ਭੱਜ ਲੋ, ਕਹਿੰਦਾ ਮਰ ਗਏ। ਕਹਿੰਦਾ ਮੈਂ ਕਿਹਾ ਉਹ ਕਿਵੇਂ ਮਾਰਤਾ ਉਹ ਤਾਂ, ਕਹਿੰਦਾ ਮੈਂ ਜਾ ਕੇ ਬੋਰਡ ਤੇ ਬੈਠੀ। ਮੈਂ ਕਿਹਾ ਮੈਨੂੰ ਐ ਤਾਂ ਦੱਸ ਦੇ ਗੋਲੀ ਕਿੱਥੇ ਵੱਜੀ ਆ। ਮੈਂ ਕਿਹੜਾ ਦੇਖ ਕੇ ਆਇਆ, ਕਹਿੰਦਾ ਮੈਂ ਤਾਂ ਚੀਕ ਹੀ ਸੁਣੀ ਹੈ। ਕਹਿੰਦਾ ਮੈਂ ਕਿਹਾ ਜੇ ਮਰ ਗਿਆ ਤਾਂ ਪੁਲਿਸ ਲੈ ਜੂ, ਜੇ ਬਚ ਗਿਆ ਤਾਂ ਘਰ ਦੇ ਬਹੁਤ ਕੁੱਟਣਗੇ ਕੰਜਰ ਦੇ, ਉਹ ਮਰ ਗਏ ਆਪਾਂ।
ਤੇ ਹਾਂ
ਤੂੰ ਓਰੀਜਨਲ ਕਿਉਂ ਚੱਕੀ?
ਹਾਂ,
ਕਹਿੰਦਾ ਹੁਣ ਜਦੋਂ ਡਾਕੂ ਭੱਜਦੇ ਸੀ ਮੈਂ ਤਾਂ ਕੁਛ ਕਰਨਾ ਹੀ ਸੀ। ਕਹਿੰਦਾ ਮੈਂ ਕਿਹਾ ਥਾਣੇਦਾਰ ਦੀ ਬੇਇੱਜ਼ਤੀ ਹੈ।
ਥਾਣੇਦਾਰ ਦੀ ਬੇਇੱਜ਼ਤੀ ਹੈ।
ਕਹਿੰਦਾ ਮੈਨੂੰ ਕੀ ਪਤਾ ਸੀ ਉਹਦੇ ਵਿੱਚ ਸੱਚੀ ਭਰਿਆ ਪਿਆ ਹੋਊ ਯਾਰ। ਕਹਿੰਦਾ ਮੈਂ ਤਾਂ ਊਂ ਕਰਦਾ ਜਾਂ ਡਿਸ਼ਕਾਂ, ਕਹਿੰਦਾ ਉਹ ਚੱਲ ਗਈ, ਨਾਲੇ ਤਾਂ ਮੈਂ ਡਿੱਗ ਪਿਆ, ਕਹਿੰਦਾ ਨਾਲੇ ਉਹਦੇ ਵੱਜ ਗਈ।
ਹੂੰ ਹੂੰ। ਨਾਲੇ ਉਹਦੇ ਬਾਅਦ ਹੀ।
ਫੇਰ ਹੱਥ ਨੇ ਲਿਆਂਦੇ, ਫਿਰ ਕਾਲੇ ਕੱਸਿਆਂ ਵਾਲੇ ਇੱਕ ਫਿਲਮ 'ਚ ਕੁੱਟਦੇ ਹੁੰਦੇ ਨਾ ਤਬਾਹੀ 'ਚ ਪੁੱਠੇ ਟੰਗ ਕੇ, ਉਹ ਕਹਿੰਦਾ ਹੁੰਦਾ ਮੈਂ ਸੁੱਖਾ, ਪਿੰਡ ਵਾਲਿਓ ਆ ਜਾਓ, ਮੈਂ ਤੁਹਾਡਾ ਆਪਣਾ ਸੁੱਖਾ।
ਹਾਂ ਹਾਂ।
ਮੈਨੂੰ ਉਹ ਸਾਡਾ ਸੀਨ ਯਾਦ ਆ ਜਾਂਦਾ ਜਦੋਂ ਐਂ ਕਰਦਾ, ਉਵੇਂ ਟੰਗਿਆ ਵਾ ਪੁੱਠੇ ਸਾਨੂੰ ਦੇ ਡੰਡਾ ਲੈ ਡੰਡਾ, ਬਾਹਲੀ ਕੁੱਟ ਪੈਂਦੀ ਸੀ ਬਈ।
ਹੂੰ। ਕੁੱਟਿਆ ਹੈਂ। ਹੂੰ
ਉਧਰੋਂ ਸਕੂਲ 'ਚੋਂ ਪੈਣੀ, ਉਧਰੋਂ ਘਰੋਂ ਪੈਣੀ।
ਹੂੰ
ਘਰੋਂ ਇੰਨੀ ਕੁੱਟ ਪੈਣੀ ਵੀ ਸਕੂਲ ਚੱਲੋ, ਕੁੱਟ ਖਾ ਖੂ ਕੇ ਜਾਣਾ, ਉਧਰੋਂ ਫਿਰ ਜਾਂਦਿਆਂ ਨੂੰ ਮਾਸਟਰ ਨੇ ਢਾਹ ਲੈਣਾ, ਕੰਮ ਨਹੀਂ ਕਰਿਆ।
ਹੂੰ
ਫਿਰ ਅਸੀਂ ਇੱਕ ਦਿਨ ਬੈਠ ਕੇ ਸੋਚਿਆ, ਮੈਂ ਕਿਹਾ ਯਾਰ ਘਰ ਵਾਲੀ ਤਾਂ ਨਾ ਖਾਈਏ, ਇੱਕ ਖਾਇਆ ਕਰੋ।
ਹੂੰ
ਹਾਂ ਯਾਰ, ਕਹਿੰਦੇ ਆਪਾਂ ਘਰੋਂ ਐਵੇਂ ਹੀ ਖਾ ਲੈਂਦੇ ਹਾਂ, ਫਿਰ ਘਰੋਂ ਆਰਾਮ ਨਾਲ ਆ ਜਾ ਕਰੋ, ਸਕੂਲ 'ਚ ਖਾ ਲਓ।
ਹੂੰ
ਫਿਰ ਅਸੀਂ ਘਰੋਂ ਟਾਈਮ ਨਹੀਂ ਤੁਰ ਪਏ ਗਏ ਤਿਆਰ ਹੋ ਕੇ। ਸਾਡਾ ਬੁੜਾ ਕਹਿੰਦਾ ਹੋ ਗਿਆ ਕਿ ਨਹੀਂ ਸਿਆਣਾ ਕੁੱਟ ਖਾ ਕੇ? ਮੈਂ ਕਿਹਾ ਨਾ ਨਾ, ਕੁੱਟ ਖਾ ਕੇ ਕਾਹਨੂੰ ਸਿਆਣੇ ਹੋਏ ਭਰਾਵਾ। ਮੈਂ ਕਿਹਾ ਇਹ ਕੁੱਟ ਖਾਣੀ ਬੰਦ ਕਰਤੀ। ਕਹਿੰਦਾ ਕਿਉਂ?
ਹੂੰ।
ਮੈਂ ਕਿਹਾ ਕੱਲੀ ਸਕੂਲ ਵਾਲੀ ਖਾਂਦੇ ਹੁਣ। ਮੈਂ ਕਿਹਾ ਨਹੀਂ, ਇੱਥੋਂ ਵੀ ਕੁੱਟਦੇ ਉੱਥੇ ਵੀ ਕੁੱਟਦੇ। ਮੈਂ ਕਿਹਾ
ਅੱਛਾ, ਤਾਰੀ ਬਾਬਾ ਨਾਂ ਕਿਵੇਂ ਪਿਆ? ਮਤਲਬ ਮੈਨੂੰ ਇਹ ਨਹੀਂ ਸਮਝ ਆਈ।
ਇਹ ਮੇਰਾ ਨਾਂ ਰੱਖਿਆ ਟਰੱਕਾਂ ਵਾਲਿਆਂ ਨੇ, ਟਰੱਕਾਂ ਵਾਲਿਆਂ ਨੇ ਮੇਰਾ ਨਾਂ ਰੱਖਿਆ।
ਅੱਛਾ, ਉਹਨਾਂ ਨੇ ਰੱਖਿਆ।
ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਮੰਦਿਰ 'ਚ ਰਹਿੰਦਾ ਸੀ, ਝੁੰਝਣੂ
ਠੀਕ ਹੈ, ਉੱਥੋਂ ਉੱਥੇ, ਹਾਂ ਹਾਂ, ਤੁਸੀਂ ਦੱਸਿਆ ਸੀਗਾ ਤੁਸੀਂ ਉੱਥੇ। ਹਾਂ ਹਾਂ, ਮੈਂ ਇਹਦੇ ਪੁੱਛਾਂ ਪਾਛਾਂ ਕੱਢਣ ਲੱਗ ਗਏ ਸੀ।
ਮੰਦਿਰ 'ਚ ਰਹਿੰਦਾ ਸੀ, ਬਾਬਾ ਜੀ ਨੂੰ ਮੰਨਦਾ ਸੀ ਬਹੁਤ ਜ਼ਿਆਦੇ। ਇੱਕ ਲੱਗ ਗਿਆ ਸੀ ਮੈਂ, ਬਹੁਤ ਸੰਗਤ ਆਉਂਦੀ ਸੀ ਆਪਣੇ ਕੋਲੇ, ਬਾਬੇ ਦੀ ਕਿਰਪਾ ਸੀ।
ਅੱਛਾ, ਪੁੱਛਾਂ ਦਿੰਦੇ ਸੀ। ਅੱਛਾ,
ਇੱਥੇ ਵੀ ਲੋਕ ਆਉਣ ਲੱਗ ਗਏ ਸੀਗੇ, ਮਸਾਂ ਰੋਕ ਕੇ ਮੈਂ ਤਾਂ ਵੀ ਨਹੀਂ ਭਾਈ, ਮੈਂ ਕਿਹਾ ਮੈਂ ਨਹੀਂ ਇਹ ਕੰਮ ਕਰਦਾ।
ਕਿਉਂ? ਅੱਛਾ।
ਇਹ ਦੇਖੋ, ਜੇ ਆਪਾਂ ਕਿਸੇ ਨੂੰ ਮੰਨਦੇ ਆ, ਰੱਬ ਨੂੰ ਨੇੜਿਓਂ ਹੋ ਕੇ ਦੇਖਿਆ, ਤਾਂ ਹੀ ਸੌਖੇ ਬੈਠੇ ਆ, ਸੋਹਣੇ ਘਰੇ ਬੈਠੇ ਆ, ਹਨਾ।
ਹਾਂ, ਠੀਕ ਹੈ, ਹੂੰ
ਤੁਹਾਡੇ ਨਾਲ ਪਤਾ ਨਹੀਂ ਕੀ ਕੀ ਹੋਣਾ, ਕਿੱਥੇ ਤੁਸੀਂ ਮਰ ਕੇ ਜਾਣਾ ਨਹੀਂ ਪਤਾ ਨਾ। ਮੈਨੂੰ ਪਤਾ ਮੈਂ ਕਿੱਥੇ ਜਾਣਾ, ਮੈਨੂੰ ਇੱਥੋਂ ਤੱਕ ਪਤਾ ਮੈਂ ਮਰ ਕੇ ਕਿੱਥੇ ਜਾਣਾ, ਮੈਨੂੰ ਇਹ ਪਤਾ ਹੈ।
ਹੂੰ ਹੂੰ
ਕਰਮ ਵਾਲੀ ਹੈ ਯਾਰ, ਰੱਬ ਪਾਇਆ। ਰੱਬ ਕਦੋਂ ਮਿਲਦਾ? ਜਦੋਂ ਬੰਦਾ ਦੁਖੀ ਹੁੰਦਾ।
ਠੀਕ ਹੈ।
ਮੈਂ ਜਦੋਂ ਭੱਜਿਆ ਭਗੌੜਾ, ਇੰਨਾ ਕੁ ਦੁਖੀ ਸੀ ਨਾ ਮੈਂ।
ਹੂੰ
ਇਹ ਬੇਟਾ ਮੇਰਾ ਪੇਟ ਦੇ ਅੰਦਰ ਸੀ, ਮੇਰੀ ਵਾਈਫ ਨੇ ਕਦੇ ਚੁੱਲ੍ਹੇ ਤੇ ਖਾਣਾ ਨਹੀਂ ਬਣਾਇਆ ਸੀ।
ਹੂੰ ਹੂੰ
ਤੇ ਜਿਹੜੇ ਅਸੀਂ ਬੰਦੇ ਦੀ ਖਾਤਰ ਮੈਂ ਇੱਥੇ ਜ਼ਮੀਨ ਦਾ ਕਿੱਲਾ ਵੇਚਿਆ ਸੀ, ਇਲਾਜ ਕਰਵਾਇਆ ਸੀ, ਐਕਸੀਡੈਂਟ ਹੋ ਗਿਆ ਸੀ ਉਹਦਾ, ਤੇ ਉਹਦੇ ਕੋਲੇ ਪੈਸੇ ਹੈ ਨਹੀਂ ਸੀ।
ਹੂੰ
ਉਹ ਮੈਨੂੰ ਕਹਿੰਦਾ ਜਦੋਂ ਲੋੜ ਹੋਈ ਦੱਸੀ। ਮੈਂ ਫਿਰ ਐਂਡ ਤੇ ਉਹਨੂੰ ਯਾਦ ਕੀਤਾ, ਭੱਜੇ ਫਿਰਦੇ ਨੇ। ਮੈਂ ਕਿਹਾ ਯਾਰ ਦੁਖੀ ਹੋ ਗਏ, ਪੈਸਾ ਕੋਲੇ ਨਹੀਂ ਯਾਰ, ਸਾਰਾ ਕੁਝ ਵੇਚ ਵੱਟ ਲਿਆ ਸੀ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਆਹ ਗੱਲ ਐਂ ਕਰਕੇ ਮੈਂ ਬੋਲਦਾ। ਕਹਿੰਦਾ ਆ ਜਾ ਬਈ। 10 ਕੁ ਦਿਨ ਤਾਂ ਰੋਟੀਆਂ ਖਵਾਈਆਂ, 11ਵੇਂ ਦਿਨ ਕਹਿੰਦਾ ਐਂ ਵਿਹਲੇ ਨੂੰ ਤਾਂ ਕਿਸੇ ਨੇ ਨਹੀਂ ਦੇਣੀ ਬਾਈ, ਕੰਮ ਤਾਂ ਕਰਨਾ ਪਊ।
ਹੂੰ
ਇਹਨੂੰ ਲਾ ਤਾ ਕੰਮ ਉਹਨਾਂ ਨੇ ਪਸ਼ੂਆਂ ਦਾ ਵੀ। 8 ਕੁੜੀਆਂ ਬਈ ਆਪਦੇ, ਰੋਟੀਆਂ ਇਹ ਲਾਇਆ ਕਰੇ, ਘਰ ਦਾ ਕੰਮ ਇਹ ਕਰਿਆ ਕਰੇ, ਖੇਤ ਦਾ ਮੈਂ ਕਰਿਆ ਕਰਾਂ।
ਹੂੰ ਹੂੰ
ਯਾਰ ਮੈਂ ਕਿਹਾ ਮੈਥੋਂ ਕਰਾ ਲਓ, ਇਹ ਤੂੰ ਕਿਉਂ ਕਰਾਉਣੇ ਯਾਰ ਬਾਈ।
ਹੂੰ
ਫਿਰ ਰਾਤ ਨੂੰ ਠੰਡ ਲੱਗਿਆ ਕਰੇ, ਰਾਤ ਨੂੰ ਰਾਜਸਥਾਨ 'ਚ ਠੰਡ ਹੁੰਦੀ ਹੈ, ਸਾਰੀ ਰਾਤ ਬਹਿ ਕੇ ਕੱਟਣੀ ਮੈਂ।
ਹੂੰ
ਮੈਂ ਆਪਦੇ ਵਾਲੇ ਕੱਪੜੇ ਇਹ 'ਤੇ ਦੇ ਕੇ ਮੈਂ ਬੈਠਾ ਹੁਣ।
ਹੂੰ
ਇਹਨੇ ਕਹਿਣਾ ਚੱਲ ਮੈਨੂੰ ਘੱਟ ਠੰਡ ਲੱਗਦੀ ਹੈ, ਤੂੰ ਲਾ ਲਾ ਹੁਣ। ਮੈਂ ਕਹਿਣਾ ਨਾ, ਤੂੰ ਪੈ ਜਾ, ਮੈਂ ਬਹਿਣਾ। ਮੈਂ ਠੰਡ 'ਚ ਬੈਠਾ ਰਹਿਣਾ ਸਾਰੀ ਰਾਤ। ਅਖੀਰ ਜਦੋਂ ਉਹਦਾ ਕੰਮ ਮੁੱਕ ਗਿਆ, ਦਿਹਾੜੀ ਤੱਕ ਵੀ ਭੇਜ ਦਿੰਦਾ ਸੀ ਬੰਦਾ।
ਅੱਛਾ, ਇੰਨਾ ਹੁੰਦਾ ਸੀ।
ਹਾਂ, ਅਸੀਂ ਇੰਨੇ ਕੁ ਮਾੜੇ ਦਿਨ ਵੇਖੇ ਆ ਨਾ, ਮੈਂ ਕਹਿੰਦਾ ਯਾਰ ਪ੍ਰਮਾਤਮਾ ਕਿਸੇ ਨੂੰ ਨਾ ਵਿਖਾਵੇ ਉਹ ਦਿਨ।
ਹੂੰ
ਬਸ ਬਈ ਪੋਚਾ ਲਾਉਣ ਵਾਲਾ ਕੰਮ ਹੀ ਸੀ ਲੋਕਾਂ ਦੇ ਘਰਾਂ 'ਚ ਸਾਡਾ।
ਹੂੰ
ਮਤਲਬ ਹੁਣ ਜਿਹਨੇ ਇੱਕ ਐਡੇ ਤਕੜੇ ਘਰ ਦੀ ਧੀ ਸੀ ਇਹ, ਜਿਹਨੇ ਕਿਤੇ ਚੁੱਲ੍ਹੇ 'ਚ ਫੂਕ ਹੀ ਨਹੀਂ ਮਾਰੀ ਸੀ, ਤੇ ਉਹਨੂੰ ਸਾਰੇ ਟੱਬਰ ਦੀਆਂ ਰੋਟੀਆਂ ਵੀ ਲਾਉਣੀਆਂ, ਪੋਚੇ ਵੀ ਲਾਉਣੇ, ਝਾੜੂ ਵੀ ਲਾਉਣੇ, ਮੈਂ ਖੇਤ ਦਾ ਕੰਮ ਕਰਨਾ।
ਹੂੰ
ਫਿਰ ਉਹ ਜਿਹੜਾ ਇੱਕ ਮੁੰਡਾ ਨਾ ਉੱਥੇ ਸੇਵਾ ਕਰਦਾ ਸੀ ਹਨੂੰਮਾਨ ਜੀ ਦੀ, ਉਹ ਮੇਰੇ ਕੋਲੇ ਆਇਆ।
ਓਕੇ।
ਉਹਨੂੰ ਪਤਾ ਲੱਗ ਗਿਆ ਯਾਰ, ਕਹਿੰਦੇ ਵੀ ਇਹ ਤੰਗ ਬਹੁਤ ਆ ਯਾਰ, ਵੀ ਇਹ ਕਹਿੰਦਾ ਸੀ ਮੇਰਾ ਰੱਬ ਹੈ। ਉਹਨੇ ਪਹਿਲਾਂ ਆਪ ਹੀ ਰੌਲਾ ਪਾਇਆ ਵੀ ਮੇਰਾ ਰੱਬ ਆ ਰਿਹਾ ਜਿਹਨੇ ਮੇਰੀ ਜਾਨ ਬਚਾਈ ਸੀ।
ਹੂੰ ਹੂੰ
ਉਹ ਕਹਿੰਦੇ ਵੀ ਰੱਬ ਐਡੀ ਛੇਤੀ ਇਹਨੂੰ ਮਾੜਾ ਲੱਗਣ ਲੱਗ ਗਿਆ ਯਾਰ।
ਹੂੰ
ਉਹ ਰਾਤ ਨੂੰ 11 ਵਜੇ 12 ਵਜੇ ਜਦੋਂ ਪੌੜੀਆਂ ਚੜ੍ਹਿਆ, ਜਦੋਂ ਉਹ ਵੇਖਦਾ ਮੈਂ ਠੋਰ ਠੋਰ ਕੰਬੀ ਜਾਵਾਂ ਬੈਠਾ, ਤੇ ਇਹ ਪਈ ਮੈਂ ਆਪਦੇ ਵਾਲਾ ਗਦੈਲਾ ਗਦੂਲਾ ਜਿਹਾ ਇਹ 'ਤੇ ਦੇਤਾ।
ਹੂੰ
ਉਹਨੇ ਆ ਕੇ ਉਹ ਰੋਣ ਲੱਗ ਗਿਆ ਆ ਕੇ। ਮੈਨੂੰ ਕਹਿੰਦਾ ਮੈਂ ਤਾਂ ਸੁਣਦਾ ਸੀ, ਕਹਿੰਦਾ ਤੂੰ ਤਾਂ ਸੱਚੀ ਐਂ ਬੈਠੇ ਯਾਰ। ਕਹਿੰਦਾ ਚੱਲ ਮੇਰੇ ਨਾਲ ਖੜਾ ਹੋ, ਇੱਥੇ ਨਹੀਂ ਰਹਿਣਾ, ਮੰਦਰ ਚੱਲ। ਕਹਿੰਦਾ ਦਾਰੂ ਦੂਰੂ ਛੱਡ ਦੇ। ਮੈਂ ਕਿਹਾ ਛੱਡ ਦਿੰਨਾ।
ਹੂੰ
ਅਸੀਂ ਦੋਨੇ ਜੀ ਮੰਦਰ 'ਚ 8 ਦਿਨਾਂ ਥੱਲੇ ਪੈ ਰਹੇ ਸੀ।
ਸਾਨੂੰ ਕੋਈ ਪਤਾ ਨਹੀਂ, ਸਾਨੂੰ ਘਰ ਵਾਲੇ ਦੱਸਦੇ ਆ ਵੀ ਤੁਹਾਡੇ ਆਲੇ ਦੁਆਲੇ ਸੱਪ ਫਿਰਦਾ ਸੀਗਾ ਰਾਤ।
ਹੂੰ।
ਸਾਨੂੰ ਨਹੀਂ ਪਤਾ ਫਿਰਦਾ ਕਿ ਨਹੀਂ ਫਿਰਦਾ, ਸਾਡੇ ਆਲੇ ਦੁਆਲੇ ਸੱਪ ਗੇੜੇ ਕੱਢੀ ਜਾਵੇ, ਅਸੀਂ ਸੁੱਤੇ ਪਏ ਹਾਂ।
ਹੂੰ।
ਉਹ ਕਹਿੰਦੀ ਉਹਨੇ ਕਹਿਤਾ ਸੀ ਵੀ ਕੁਛ ਨਾ ਕਿਹੋ ਨਾ। ਉਹ ਬਹੁਤ ਪਹੁੰਚਿਆ ਬੰਦਾ, ਰੱਬ ਨੂੰ ਬਹੁਤ ਨੇੜਿਓਂ ਪਾਇਆ ਉਹ ਬੰਦੇ ਨੇ, ਹੁਣ ਮੇਰਾ ਗੁਰੂ ਆ ਉਹ। ਉਹ ਕਹਿੰਦਾ ਵੀ ਇਹਨਾਂ ਨੂੰ ਕੁਛ ਨਹੀਂ ਕਹਿੰਦਾ, ਇਹਨਾਂ ਦੀ ਰੱਖਿਆ ਕਰਦਾ ਇਹ, ਇਹਨਾਂ ਨੂੰ ਪਏ ਰਹਿਣ ਦਿਓ।
ਹੂੰ।
ਉੱਥੋਂ ਪਿੰਡ ਵਾਲਿਆਂ ਨੂੰ ਸਾਡੇ ਤੇ ਯਕੀਨ ਹੋ ਗਿਆ ਵੀ ਵਾਕਈ ਇਹ ਕੋਈ ਰੱਬ ਦੇ ਬੰਦੇ ਆ ਯਾਰ, ਜਿਨ੍ਹਾਂ ਨੂੰ ਸੱਪ ਵੀ ਕੁਛ ਨਹੀਂ ਕਹਿੰਦਾ, ਸੱਪ ਵੀ ਰਾਖੀ ਕਰੀ ਜਾਂਦਾ ਇਹਨਾਂ ਦੀ, ਤੇ ਰੱਬ ਦੇ ਬੰਦੇ ਹੀ ਐ।
ਹੂੰ। ਹੂੰ।
ਫੇਰ ਮੈਂ ਭਗਤੀ 'ਚ ਪੈ ਗਿਆ ਬਾਬਾ।
ਅੱਛਾ।
ਓਨਾ ਚਿਰ ਭਗਤੀ ਕਰੀ ਜਿੰਨਾ ਚਿਰ ਹਨੂਮਾਨ ਸਾਹਮਣੇ ਨਹੀਂ ਖੜਾ ਹੋਇਆ ਮੇਰੇ।
ਅੱਛਾ, ਹਨੂਮਾਨ ਨੂੰ ਸਾਹਮਣੇ ਖੜਾ ਕੀਤਾ ਤੁਸੀਂ।
ਸਾਹਮਣੇ ਖੜਾ ਕੀਤਾ ਬਾਈ।
ਠੀਕ ਹੈ।
ਸਾਹਮਣੇ ਖੜਾ ਕਰਕੇ ਫਿਰ ਮੈਂ ਕਿਹਾ ਪੈਸੇ ਦੇ।
ਸਿੱਧਾ ਹੀ ਕਹਿ ਤਾ।
ਸਿੱਧਾ।
ਹੂੰ।
ਫਿਰ ਧਨ ਡਿੱਗਿਆ ਬਾਈ ਉੱਥੇ।
ਅੱਛਾ।
ਧਨ ਡਿੱਗਿਆ। ਜਿਹੜੇ ਬੰਦੇ ਕੋਲੇ ਪੈਸਾ ਨਹੀਂ ਸੀ, ਪੰਜੀ ਨਹੀਂ ਸੀ ਮੇਰੇ ਕੋਲੇ, ਪਿੰਡ ਵਾਲੇ ਮੈਥੋਂ ਮੰਗ ਕੇ ਲੈ ਜਾਂਦੇ ਸੀ, ਕਿਸੇ ਨੂੰ ਜਵਾਬ ਨਹੀਂ ਸੀ ਕਿ ਇਹਨੂੰ 100 ਚਾਹੀਦਾ, 200 ਚਾਹੀਦਾ, 500 ਚਾਹੀਦਾ, ਲੈ ਜਾ, ਮੈਂ ਲੈਣਾ ਨਹੀਂ।
ਹਾਂ,
ਜਿੱਦੇ ਇਹ ਪੈਦਾ ਹੋਇਆ ਬੇਟਾ ਮੇਰਾ, 5-6 ਦਿਨ ਡੀਜੇ ਚੱਲਿਆ ਪਿੰਡ 'ਚ।
ਅੱਛਾ।
ਪ੍ਰੋਗਰਾਮ ਖੁੱਲ੍ਹਾ, ਰੋਟੀ ਮੇਰੇ ਘਰੇ ਆ। ਮੈਂ ਕਿਹਾ ਦੋਨੇ ਤਿੰਨੇ ਪਿੰਡਾਂ ਨੂੰ ਕਹਿਤਾ ਰੋਟੀ ਇੱਥੇ ਮੰਦਰ 'ਚ ਆ ਸਭ ਦੀ, ਜਿੰਨੇ ਦਿਨ ਤੁਸੀਂ ਕਹੋਗੇ ਓਨੇ ਦਿਨ ਮੈਂ ਕਿਹਾ ਡੀਜੇ ਚੱਲੂਗਾ।
ਹੂੰ।
ਤੀਜੇ ਚੌਥੇ ਦਿਨ ਆਪੇ ਹੱਥ ਖੜੇ ਕਰਤੇ ਪਿੰਡ ਵਾਲੇ ਨੇ, ਕਹਿੰਦੇ ਮਜ਼ਾ ਕਿਸੇ ਕਾ ਗੁਲਾਮ ਨਹੀਂ ਹੈ ਪਰ ਤੇਰਾ ਹੈਗਾ ਯਾਰ, ਕਹਿੰਦੇ ਸਾਡੇ ਹੱਥ ਖੜੇ, ਅਸੀਂ ਥੱਕ ਗਏ, ਬੰਦ ਕਰ ਦੇ।
ਹੂੰ। ਹੂੰ।
ਮੈਂ ਕਿਹਾ ਕਰ ਦਿਓ। ਇੰਨੇ ਪੈਸੇ ਦਿੱਤੇ ਰੱਬ ਨੇ,
ਅੱਛਾ।
ਪਤਾ ਹੀ ਨਹੀਂ ਲੱਗਿਆ ਕਿੱਧਰੋਂ ਆਉਂਦੇ ਸੀ ਪੈਸੇ, ਨੋਟ ਹੀ ਨੋਟ ਸੀ।
ਹੂੰ।
ਹੁਣ ਮੰਦਰ ਬਹੁਤ ਵੱਡਾ ਬਣਿਆ, ਬਾਲਾ ਜੀ ਦੀ ਕਿਰਪਾ ਹੈ।
ਹੂੰ।
ਜਿੱਦੇ ਆਹ ਘਰ ਪਾਇਆ ਇੱਥੇ, ਆ ਪਲਾਟ ਸੀ, ਲੋਕਡਾਊਨ ਦੇ ਵਿੱਚ ਪਾਇਆ।
ਹੂੰ। ਹੂੰ।
ਮੇਰੇ ਮਤਲਬ ਕਿ ਤਾਰੀ ਬਾਬਾ ਸਮਾਲਸਰ ਚੈਨਲ ਜਿਹੜਾ ਆਪਣਾ YouTube 'ਤੇ, ਉਹਦੇ ਵਿੱਚ ਇੱਕ ਵੀਡੀਓ ਦੇ ਵਿੱਚ ਵੇਖ ਲਿਓ, ਫੋਟੋ ਵੀ ਪਾਈ ਹੈ ਮੈਂ, ਬੈਂਗਣੀ ਨੂੰ ਹਨੂਮਾਨ ਜੀ ਲੱਗਿਆ ਸੀ ਲੋਕਡਾਊਨ 'ਚ ਇਸ ਘਰੇ ਪਲਾਟ 'ਚ।
ਅੱਛਾ।
ਇਹ ਰੋਣ ਲੱਗ ਗਈ, ਮੈਨੂੰ ਕਹਿੰਦੀ ਤੀਜਾ ਸਾਲ ਆਪਾਂ ਐਤਕੀ ਫੇਰ ਨਹੀਂ ਜਾਣਾ, ਕਹਿੰਦੀ ਐਂ ਤਾਂ ਗੱਲ ਗਲਤ ਹੈ। ਮੈਂ ਕਿਹਾ ਦੇਖੀ ਜਾਊ, ਮੈਂ ਕਿਹਾ ਹੁਣ ਪਰਮਾਤਮਾ ਦੀ ਮਰਜ਼ੀ ਹੈ। ਤੇ ਜਦੋਂ ਮੈਂ ਇੱਥੇ ਆਇਆ, ਮੇਰੇ ਨਾਲ ਮੁੰਡਾ ਮੇਰਾ ਦੋਸਤ ਮਰ ਗਿਆ ਸੁਲੱਖਣ, ਉਹ ਮੈਨੂੰ ਕਹਿੰਦਾ ਆਹ ਕੀ ਆ ਓਏ? ਜਦੋਂ ਮੈਂ ਝਾਕਿਆ, ਮੈਂ ਕਿਹਾ ਤਾਂ ਬਾਲਾ ਜੀ ਹੈ ਯਾਰ, ਇਹ ਤਾਂ ਹਨੂਮਾਨ ਜੀ ਹੈ।
ਹੂੰ।
ਮੈਂ ਇਹਨੂੰ ਸੱਦਿਆ, ਇਹ ਭੱਜਿਆ ਹੀ। ਅਸੀਂ ਹਨੂਮਾਨ ਜਯੰਤੀ ਫਿਰ ਉੱਥੇ ਹੀ ਮਨਾਈ, ਉਹ ਬੂਟੇ ਦਾਲੇ।
ਹੂੰ।
ਜਿੱਦੇ ਉਹ ਬੂਟੇ ਨਾਲੋਂ ਟੁੱਟਦੇ ਆ, ਇੱਥੇ ਨਿਉ ਪੱਟੀ ਗਈ ਬਈ। 18,000 ਸੀ ਸਾਡੇ ਕੋਲੇ ਘਰੇ ਸਾਰਾ ਹੀ ਮਨਿੰਦਰ, ਆ ਛੱਤ ਥੱਲੇ ਬੈਠੇ ਆ।
ਹੂੰ। ਹੂੰ।
ਜਾਂ ਉਹਨੂੰ ਪਤਾ ਹੈ, ਸਾਨੂੰ ਤਾਂ ਪਤਾ ਵੀ ਸਾਡੇ ਕੋਲੇ ਪੈਸਾ ਹੈ ਨਹੀਂ ਸੀ, ਉਹਨੂੰ ਪਤਾ ਵੀ ਕਿੱਥੋਂ ਦਿੰਦਾ ਸੀ ਉਹ।
ਹੂੰ।
1 ਲੱਖ ਰੁਪਈਆ ਮੇਰੇ ਰਿਸ਼ਤੇਦਾਰਾਂ ਮਾਣੂ ਕੀ, ਬਾਰ-ਬਾਰ ਮੁੰਡੇ ਹੈਪੀ ਹੁਣੀ ਹੈ ਤੇ ਹਿੰਦਾ ਤੇ ਹੈਪੀ ਦੋ ਭਰਾ ਹੈ, ਭਾਣਜੇ ਹੀ ਆਪਣੇ, ਉਹਨਾਂ ਲੱਖ ਰੁਪਈਆ ਭੇਜਿਆ ਸੀ।
ਤੇ ਨਹੀਂ ਮੈਂ ਕਿਸੇ ਤੋਂ ਪੈਸਾ ਨਹੀਂ ਫੜਿਆ ਉਧਾਰਾ। ਇਹ ਮਾਂ ਪੁੱਤ ਹਿਸਾਬ ਲਾਈ ਜਾਇਆ ਕਰਨ, 35 ਲੱਖ ਲੱਗ ਗਿਆ, ਇਹ ਗਲ 'ਚ ਫਾਹਾ ਪਾਊ ਸਾਲਾ, ਇਹ ਰੱਸਾ ਪਾਊ ਗਲ 'ਚ।
ਹੂੰ।
ਛੋਟਾ ਜਿਹਾ ਘਰ ਹੁੰਦਾ ਸੀ 1.5 ਮਰਲੇ 'ਚ ਮੇਰਾ ਉੱਧਰ ਜਿੱਥੇ ਮੈਂ ਰਹਿੰਦਾ ਸੀ।
ਹੂੰ।
ਤੇ ਮੈਨੂੰ ਕਹਿੰਦੇ ਕੀਹਤੋਂ ਕੀਹਤੋਂ ਫੜਦਾ ਦੱਸ ਤਾਂ ਦੇ। ਮੈਂ ਕਿਹਾ ਉਹ ਤੋਂ, ਖਸਮ ਤੋਂ, ਕਿਤੋਂ ਨਹੀਂ ਫੜਦਾ।
ਹੂੰ।
ਬਸ ਬਾਂਹ ਪਾ ਕੇ ਕੱਢੀ ਤੁਰਿਆ ਇਹ ਅਲਮਾਰੀ ਚੋਂ, ਆਹ ਸਾਰੇ ਬੈੱਡ ਬੁੱਡ ਬਣਾ ਕੇ ਮਿਸਤਰੀ ਕੱਢਿਆ ਬਾਈ।
ਹੂੰ। ਹੂੰ।
ਇੰਨੀ ਕਿਰਪਾ ਉਹਦੀ ਮੇਰੇ ਤੇ, ਇੰਨੀ ਕਿਰਪਾ ਹੈ। ਮੈਂ ਕਹਿੰਦਾ ਯਾਰ ਹੁਣ ਮੈਂ ਆਪ ਹੀ ਨਹੀਂ ਉਹਨੂੰ ਕਹਿੰਦਾ।
ਠੀਕ ਹੈ।
ਮੈਂ ਕਿਹਾ ਉਹਨੇ ਕਹਿਣਾ ਤੇਰਾ ਤਾਂ ਢਿੱਡ ਹੀ ਨਹੀਂ ਭਰਦਾ ਹੈਂ।
<laughs>
ਹੁਣ ਮੈਂ ਪੈਦਲ ਯਾਤਰਾ ਕਰਕੇ ਆਇਆ, ਪਿੱਛੇ ਗਿਆ ਨਾ ਮੈਂ ਇੱਥੋਂ, ਮੈਂ ਤੁਰ ਕੇ ਘਰੋਂ ਸਾਲਾਸਰ, ਸਾਲਾਸਰ ਤੋਂ ਝੁੰਝਣੂ 700 ਕਿਲੋਮੀਟਰ ਪੈਦਲ ਗਿਆ ਬਾਈ।
ਹੂੰ। ਠੀਕ ਹੈ।
28 ਦਿਨਾਂ 'ਚ ਪਹੁੰਚੇ ਸੀ। ਮੇਰੇ ਨਾਲ ਮੇਰਾ ਦੋਸਤ ਹੁੰਦਾ ਸੀ ਗੱਬਰ, ਉਹਦੀ ਮੌਤ ਹੋ ਗਈ। 28ਵੇਂ ਦਿਨ ਜਾ ਕੇ ਝੰਡਾ ਚੜ੍ਹਾਤਾ ਸੀ ਅਸੀਂ ਉੱਥੇ।
ਹੂੰ।
ਪੈਦਲ ਗਿਆ ਮੈਂ, ਨਾਲੇ ਮੈਂ ਕਿਲੋਮੀਟਰ ਨਹੀਂ ਤੁਰਿਆ ਕਿਤੇ।
ਹੂੰ।
ਮੈਨੂੰ ਬਹੁਤ ਲੋਕਾਂ ਨੇ ਕਹਿਣਾ, ਜਿਹੜੇ ਯਾਰ ਦੋਸਤ ਸੀ ਉਹਨਾਂ ਨੇ ਕਹਿਣਾ ਪ੍ਰੈਕਟਿਸ ਕਰਿਆ ਕਰ। ਮੈਂ ਕਿਹਾ ਕਿਉਂ, ਮੈਂ ਟੂਰਨਾਮੈਂਟ ਖੇਡਣ ਜਾਣਾ?
<laughs> ਹੂੰ।
ਚੱਲਿਆ ਤਾਂ ਬਾਬੇ ਦੇ ਆ, ਜਿਹਦੇ ਚੱਲਿਆ ਆਪੇ ਲੈ ਜੂ, ਜੇ ਉਹਦੇ 'ਚ ਪਾਵਰ ਹੋਈ ਤਾਂ ਲੈ ਜੂਗਾ, ਜੇ ਨਹੀਂ ਲੈ ਜਾਣਾ ਉਹਦੀ ਮਰਜ਼ੀ ਹੈ।
ਹੂੰ। ਹੂੰ।
ਮੈਂ ਨਾਂ ਨਹੀਂ ਲੈਣਾ, ਸੰਤ ਗਏ ਸੀਗੇ, ਕਹਿੰਦੇ ਤੂੰ ਤਾਂ 28 ਦਿਨ ਲਾਇਆ, ਅਸੀਂ ਤਾਂ ਚੌਥੇ ਦਿਨ ਆਏ ਲੈ।
ਹੂੰ।
ਸੰਤ ਗੋਨਿਆਂ ਨੇ ਨਹੀਂ ਟੱਪੇ ਬਈ, ਬਾਅਦ ਚੜ੍ਹ ਗਏ। ਮੈਂ ਕਿਹਾ ਕੀ ਹੋ ਗਿਆ? ਨਹੀਂ ਕਹਿੰਦਾ ਚੱਲਿਆ ਨਹੀਂ ਗਿਆ। ਮੈਂ ਕਿਹਾ ਐਂ ਕਹਿ ਕੇ ਨਹੀਂ ਜਾਣ ਦਿੰਦਾ ਉਹ, ਠੀਕ ਹੈ ਨਾ, ਜੇ ਜਾਣਾ।
ਹੂੰ।
ਵਧੀਆ ਜੀ ਵਧੀਆ। ਦੇਖੋ ਕਿੰਨੀ ਜ਼ਬਰਦਸਤ ਉਹਨਾਂ ਨੇ ਆਪਣੀ ਸਾਰੀ ਮਤਲਬ ਕਿ ਆਪ ਬੀਤੀ, ਜੋ ਉਹਨਾਂ ਦੇ ਨਾਲ ਗੁਜ਼ਰੀ, ਜਿਵੇਂ ਗੁਜ਼ਰੀ, ਉਹਨਾਂ ਨੇ ਕਿੰਨੀ ਅੱਛੇ ਤਰੀਕੇ ਦੇ ਨਾਲ ਦੱਸੀ। ਇੰਨੀ ਉਹਨਾਂ ਨੇ ਵਧੀਆ ਗੱਲ ਕੀਤੀ ਕਿ ਜਦੋਂ ਇਨਸਾਨ ਦੁਖੀ ਹੁੰਦਾ ਹੈ, ਇਨਸਾਨ ਨੂੰ ਸਭ ਤੋਂ ਜ਼ਿਆਦਾ ਦੁੱਖ ਹੁੰਦਾ ਹੈ ਨਾ, ਉਦੋਂ ਉਹਨੂੰ ਰੱਬ ਮਿਲਦਾ ਹੈ। ਵਾਕਈ ਉਹ ਕਹਿੰਦਾ ਮੈਂ ਆਪਣਾ ਕਿੱਲਾ ਵੇਚ ਕੇ ਇੱਕ ਬੰਦੇ ਦੀ ਮਤਲਬ ਜਾਨ ਬਚਾਈ, ਉਹ ਮਰਨ ਤੇ ਆਇਆ ਸੀ, ਉਹਦਾ ਇਲਾਜ ਕਰਵਾਇਆ। ਉਹਨੇ ਮੈਨੂੰ ਆਖਿਆ ਜਦੋਂ ਤੈਨੂੰ ਲੋੜ ਪਏਗੀ ਤੂੰ ਉਦੋਂ ਮੈਨੂੰ ਹੁਕਮ ਕਰੀਂ, ਤੇਰੇ ਵਾਸਤੇ ਹਰ ਚੀਜ਼ ਹਾਜ਼ਰ ਆ, ਠੀਕ ਹੈ। ਫਿਰ ਕਹਿੰਦਾ ਸਾਡੇ ਘਰ ਇੰਨੇ ਪੈਸੇ ਨਹੀਂ ਸੀ, ਇੰਨੇ ਪੈਸੇ ਨਹੀਂ ਸੀ ਕਿ ਫਿਰ ਕਹਿੰਦਾ ਮੈਂ ਉਹਨੂੰ ਫੋਨ ਕੀਤਾ, ਉਹਨੂੰ ਮਿਲਿਆ, ਉਹਨੂੰ ਆਖਿਆ, ਉਹਨੇ ਕਿਹਾ ਕੋਈ ਨਹੀਂ ਤੂੰ ਮੇਰੇ ਘਰ ਆ ਜਾ। ਉਹਦੇ ਘਰ ਚਲਾ ਗਿਆ, ਲੇਕਿਨ ਇਹ ਹੈ ਕਿ ਉਹਨੇ ਵਾਕਈ ਉਹਦੇ ਨਾਲ ਬੁਰਾ ਕੀਤਾ। 10 ਕੁ ਦਿਨ ਬਿਠਾ ਕੇ ਖਵਾਇਆ, 11ਵੇਂ ਦਿਨ ਕੌਣ ਬਿਠਾ ਕੇ ਖਵਾਉਂਦਾ, ਕੋਈ ਵੀ ਨਹੀਂ ਖਵਾਉਂਦਾ। ਉਹਨੇ ਆਖਿਆ ਜੀ ਚਲੋ ਜੀ ਕੰਮ ਤੇ ਲੱਗੋ। ਇਹਦਾ ਮਤਲਬ ਕਿ ਤਾਰੀ ਬਾਬਾ ਕਹਿੰਦਾ ਮੇਰਾ ਛੋਟਾ ਜਵਾਕ ਜਿਹੜਾ ਸੀ ਉਹ ਹੋਣ ਵਾਲਾ ਸੀ ਉਦੋਂ, ਲੇਕਿਨ ਮੇਰੀ ਬੁੱਢੀ ਕੋਲੋਂ ਬੜਾ ਇਹਨਾਂ ਨੇ ਕੰਮ ਲਿਆ, ਬੜਾ ਕੰਮ ਕਰਾਇਆ। ਮੈਂ ਫਿਰ ਇਹ ਆਖਿਆ, ਮੈਂ ਕਿਹਾ ਜੋ ਵੀ ਕਰਾਉਣਾ ਮੇਰੇ ਕੋਲੋਂ ਕਰਾ ਲਓ, ਉਹਦੇ ਕੋਲੋਂ ਨਾ ਕਰਾਓ। ਠੰਡੀਆਂ ਰਾਤਾਂ, ਠੰਡ ਤੇ ਬਿਨਾਂ ਬਿਸਤਰੇ ਤੋਂ ਸਾਨੂੰ ਜਗ੍ਹਾ ਦਿੱਤੀ ਹੋਈ ਜਿੱਥੇ ਅਸੀਂ ਸੌਂਦੇ।
ਕਾਫੀ ਮੁਸ਼ਕਲਾਂ ਤਾਰੀ ਬਾਬਾ ਕਹਿੰਦਾ ਅਸੀਂ ਆਪਣੀ ਜ਼ਿੰਦਗੀ ਵਿੱਚ ਵੇਖੀਆਂ ਨੇ, ਲੇਕਿਨ ਕਹਿੰਦਾ ਹੁਣ ਜਿੰਨਾ ਪੈਸਾ ਮੇਰੇ ਕੋਲ ਹੈ, ਜਿੰਨਾ ਮੈਂ ਖੁਸ਼ ਹਾਂ, ਇੰਨਾ ਮੈਂ ਕਹਿੰਦਾ ਵਾਂ ਕੋਈ ਵੀ ਨਹੀਂ ਹੈ। ਕਿਉਂ? ਕਿਉਂਕਿ ਉਹਦਾ ਕਹਿੰਦਾ ਮੇਰਾ ਯਕੀਨ ਸੀ ਰੱਬ ਤੇ, ਠੀਕ ਹੈ। ਹੁਣ ਕਹਿੰਦਾ ਲੋਕੀ ਮੇਰੇ ਕੋਲੋਂ ਆ ਕੇ ਪੈਸੇ ਲੈ ਕੇ ਜਾਂਦੇ ਨੇ, ਤੇ ਮੇਰਾ ਕਹਿੰਦਾ ਜਦੋਂ ਜਵਾਕ ਹੋਇਆ, ਮੈਂ ਪਿੰਡ ਵਾਲਿਆਂ ਨੂੰ ਆਖਿਆ ਕਿ ਤੁਸੀਂ ਜਵਾਕ ਮੇਰਾ ਹੋਇਆ, ਜਿੰਨੇ ਦਿਨ ਆਖੋਗੇ ਓਨੇ ਦਿਨ ਇੱਥੇ ਡੀਜੇ ਚੱਲੇਗਾ, ਜਿੱਦਣ ਤੁਸੀਂ ਆਖੋਗੇ ਉਦਣ ਇਹ ਡੀਜੇ ਰੁਕੇਗਾ। ਤੇ ਵਾਕਈ ਕਹਿੰਦਾ ਜਿੱਦਣ ਉਹਨਾਂ ਨੇ ਆਖ ਦਿੱਤਾ ਨਾ ਸਾਡੇ ਹੱਥ ਖੜੇ ਨੇ, ਹੁਣ ਬੰਦ ਕਰ ਦਿਓ, ਉਦਣ ਕਹਿੰਦਾ ਇਹ ਡੀਜੇ ਬੰਦ ਹੋਇਆ ਸੀ। ਤੇ ਵਾਕਈ ਯਾਰ ਬੜਾ ਵਧੀਆ ਲੱਗਾ। ਹਜੇ ਇਹਨਾਂ ਦੀਆਂ ਹੋਰ ਵੀ ਬਹੁਤ ਜ਼ਿਆਦਾ ਗੱਲਾਂ ਨੇ ਜਿਹੜੀਆਂ ਇਹਨਾਂ ਨੇ ਦੱਸਣੀਆਂ ਨੇ, ਤੇ ਚੌਥਾ ਇਹਨਾਂ ਦਾ ਪਾਰਟ ਵੇਖਦੇ ਹਾਂ ਤੇ ਫਿਰ ਵੇਖਦੇ ਹਾਂ ਉਹਦੇ ਵਿੱਚ ਇਹ ਆਪਣੀ ਲਾਈਫ ਮੁਤੱਲਕ ਹੋਰ ਕਿਹੜੀਆਂ ਗੱਲਾਂ ਕਰਦੇ ਨੇ, ਇਹਨਾਂ ਨੇ ਹੋਰ ਆਪਣੀ ਜ਼ਿੰਦਗੀ ਦੇ ਵਿੱਚ ਕਿਹੜੀਆਂ ਕਿਹੜੀਆਂ ਕੰਮ ਕੀਤੇ ਨੇ, ਕਿਹੜੀਆਂ ਕਿਹੜੀਆਂ ਗੱਲਾਂ ਸੁਣਾਉਂਦੇ ਨੇ। ਵੇਖਦੇ ਹਾਂ ਜੀ ਇਹਦੇ ਅਗਲੇ ਪਾਰਟ ਵਿੱਚ। ਉਨੀ ਦੇਰ ਤੱਕ ਮੈਨੂੰ ਦਿਓ ਇਜਾਜ਼ਤ, ਮਿਲਦੀ ਹਾਂ ਜੀ ਨੈਕਸਟ ਵੀਡੀਓ 'ਚ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।